ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਨਕੋਦਰ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੱਕਣ ਦੀ ਜਿਹੜੀ ਆ ਰੀਤ ਆ, ਉਹ ਹੋ ਚੁੱਕੀ ਦੁਬਾਰਾ ਫੇਰ। ਦੇਵੀ ਤਲਾਬ ਮੰਦਿਰ ਨਕੋਦਰ ਤੋਂ ਬਾਹਰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਸੱਜਣ ਆਏ ਸੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਗੱਲਬਾਤ ਹੋਈ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਤੁਲ ਹੈ ਜੀ।
ਕੀ ਗੱਲਬਾਤ ਹੋਈ?
ਮੈਂ ਜਲੰਧਰੋਂ ਆਇਆ ਤੇ ਐਕਚੁਅਲੀ ਅਸੀਂ ਮੱਥਾ ਟੇਕਣ ਆਏ ਸੀਗੇ ਅੱਜ ਮੰਦਿਰ 'ਚ, ਤੇ ਮੈਂ ਵਾਈਫ ਨਾਲ ਆਇਆ ਸੀਗਾ, ਤੇ ਜਿੱਦਾਂ ਮੋਟਰਸਾਈਕਲ ਆਪਾਂ ਅੰਦਰ ਲਾਇਆ ਹੀ ਆ ਹਾਲੇ, ਤੇ ਹਜੇ ਇੱਕ ਮਿੰਟ ਵੀ ਨਹੀਂ ਹੋਇਆ, ਤੇ ਮਤਲਬ ਅਸੀਂ ਦਸ ਕੁ ਮਿੰਟ ਅੰਦਰ ਸਾਨੂੰ ਲੱਗ ਗਏ ਸੀਗੇ, ਦਸ ਕੁ ਮਿੰਟ ਅੰਦਰ, ਤੇ ਅਸੀਂ ਬਾਹਰ ਆ ਕੇ ਦੇਖਿਆ ਮੋਟਰਸਾਈਕਲ ਹੀ ਹੈ ਨਹੀਂ ਸਾਡਾ।
ਜੀ ਜੀ
ਤੇ ਮੁੜ ਕੇ ਫਿਰ ਅਸੀਂ ਸਾਰਿਆਂ ਨੂੰ ਦੱਸਿਆ ਆਲੇ ਦੁਆਲੇ ਵੀ ਸਾਡਾ ਇੱਦਾਂ ਮੋਟਰਸਾਈਕਲ ਚੱਕ ਹੋ ਗਿਆ ਜੀ।
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਪਲੈਟੀਨਾ ਸੀਗਾ ਜੀ ਬਜਾਜ, ਪੀ ਵੀ ਤੇਤੀ ਸੀ ਨੌ ਹਜ਼ਾਰ ਅੱਠ।
ਨੰਬਰ ਕੀ ਸੀ ਉਹਦਾ? ਕੋਈ ਸੀਸੀਟੀਵੀ ਕੈਮਰੇ ਤੇ ਆਏ ਹੋ?
ਹਾਂਜੀ, ਭਾਜੀ ਉਹਨਾਂ ਨੇ ਚੈੱਕ ਕੀਤੀ ਆ ਅਤੇ ਥੋੜ੍ਹੀ ਜਿਹੀ ਫੁਟੇਜ ਸ਼ੋਅ ਹੋਈ ਆ, ਉਹ 'ਚ ਵੀ ਲਿਜਾਂਦਾ ਪਿਆ ਇੱਕ ਬੰਦਾ ਬਾਹਰ।
ਜੀ। ਤੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਅਸੀਂ ਅਜੇ ਪੁਲਿਸ ਨੂੰ ਨਹੀਂ ਕੀਤੀ ਕੰਪਲੇਂਟ, ਅਤੇ ਅਸੀਂ ਜ਼ਰੂਰ ਕਰਾਂਗੇ ਹੁਣ।
ਜੀ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਹੁਣ ਪ੍ਰਸ਼ਾਸਨ ਕੋਲ ਮੰਗ ਹੈ ਜੀ?
ਬਸ ਇਹੀ ਹੈ ਜੀ, ਮੋਟਰਸਾਈਕਲ ਵਾਪਸ ਦਵਾਇਆ ਜਾਵੇ ਸਾਡਾ, ਛੇਤੀ ਤੋਂ ਛੇਤੀ ਬੰਦਾ ਫੜਿਆ ਜਾਵੇ।
ਜੀ।
ਹਾਂਜੀ।
ਤੇ ਸਾਹਿਬ, ਧਾਰਮਿਕ ਸਥਲ ਤੇ ਜਲੰਧਰੋਂ ਬੰਦਾ ਕੋਈ ਮੱਥਾ ਟੇਕਣ ਆਉਂਦਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦਾ ਮੋਟਰਸਾਈਕਲ ਜਿਹੜਾ ਚੋਰੀ ਹੋ ਜਾਂਦਾ।
ਮੈਂ ਜੈ ਸ਼੍ਰੀ ਰਾਮ ਜੀ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ, ਗਵਰਨੈਂਸ ਨੂੰ, ਪੰਜਾਬ ਦੀ ਗਵਰਨਮੈਂਟ ਨੂੰ ਔਰ ਲਾਅ ਐਂਡ ਆਰਡਰ ਨੂੰ ਤੇ ਪ੍ਰਸ਼ਾਸਨ ਨੂੰ ਸਿੱਧੀ ਸਿੱਧੀ ਅਸੀਂ ਇੱਕ ਰਿਕੁਐਸਟ ਨਹੀਂ ਹੁਣ ਕਰ ਸਕਦੇ, ਹੁਣ ਤਾਂ ਚੇਤਾਵਨੀਆਂ ਆ ਕਿ ਜੇ ਤਾਂ ਤੁਸੀਂ ਇਹਨਾਂ ਚੋਰੀਆਂ ਤੋਂ, ਲੁੱਟਾਂ ਖੋਹਾਂ ਤੋਂ, ਸਨੈਚਿੰਗ ਤੋਂ ਸਾਨੂੰ ਨਿਜਾਤ ਦਿਵਾਉਣੀ ਹੈ ਤੇ ਥਾਣਿਆਂ 'ਚ ਬੈਠਣ ਦਾ ਇਹਨਾਂ ਨੂੰ ਰਾਈਟ ਹੈ, ਨਹੀਂ ਤਾਂ ਥਾਣੇ ਨੂੰ ਲਾਉਣ ਜਿੰਦਾ, ਚਾਬੀਆਂ ਪਬਲਿਕ ਦੇ ਹਵਾਲੇ ਕਰ ਦੇਣ ਕਿ ਆਹ ਸਾਂਭ ਲਓ ਪ੍ਰਾਪਰਟੀ। ਸਰਕਾਰੀ ਅਦਾਰਿਆਂ ਤੇ ਤੁਸੀਂ ਕਬਜ਼ੇ ਕਰਕੇ ਬੈਠੇ ਹੋ, ਤੁਹਾਡਾ ਲਾਭ ਕੋਈ ਨਹੀਂ ਹੋ ਰਿਹਾ ਸਾਨੂੰ ਨਕੋਦਰ ਨੂੰ। ਨਿੱਤ ਚੋਰੀਆਂ ਹੋ ਰਹੀਆਂ, ਨਿੱਤ ਸਨੈਚਿੰਗ ਹੋ ਰਹੀ ਹੈ, ਨਿੱਤ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ, ਨਿੱਤ ਬਾਈਕ ਚੱਕ ਹੋ ਰਹੇ ਆ। ਅੱਜ ਆ ਭਾਈ ਸਾਹਿਬ ਸਾਡੇ ਜਲੰਧਰ ਤੋਂ ਆਏ ਆ, ਸਾਡੇ ਏਡੀ ਸ਼ਰਧਾਲੂ ਆ, ਸਾਡੀ ਏਡੀ ਪਾਕ ਧਰਤੀ ਦੇ ਉੱਪਰ ਮੱਥਾ ਟੇਕਣ ਆਏ ਦੇਵੀ ਤਲਾਬ ਮੰਦਰ ਜਗਦੰਬੇ ਧਾਮ ਦੇ ਵਿੱਚ, ਤੇ ਉੱਥੇ ਮੱਥਾ ਟੇਕਣ ਤੋਂ ਬਾਅਦ ਪ੍ਰਮਾਤਮਾ ਦੇ ਅੱਗੇ ਅਗਲਾ ਸਿਰ ਝੁਕਾਉਣ ਆਇਆ ਤੇ ਅਗਲੇ ਨੂੰ ਦੇਖੋ ਆਂਦੇ ਨੂੰ ਬਾਹਰ ਬਾਈਕ ਨਹੀਂ ਹੈ। ਕੁਛ ਇੱਕ ਹਫ਼ਤਾ ਪਹਿਲਾਂ ਹੀ ਸਾਡੇ ਅਮਿਤ ਵਿਜ ਹੋਣੀ, ਉਹਨਾਂ ਦਾ ਬਾਈਕ ਗਊਸ਼ਾਲਾ ਦੇ ਬਾਹਰੋਂ ਚੱਕਿਆ ਗਿਆ। ਸਾਡੇ ਧਾਰਮਿਕ ਸਥਲ ਵੀ ਸੇਫ ਨਹੀਂ ਹੈ ਤੇ ਅਸੀਂ ਕਿੱਥੇ ਖੜ੍ਹੇ ਹਾਂ? ਕਿਸੇ ਨਾ ਕਿਸੇ ਨੇ ਤਾਂ ਆਪਣੀ ਬਾਈਕ ਤੇ, ਆਪਣੇ ਸਾਧਨ ਤੇ ਹੀ ਆਉਣਾ ਨਾ। ਰੋਜ਼ ਤੁਸੀਂ ਦੇਖੋ, ਤੁਹਾਨੂੰ ਵੀ ਪਤਾ ਲੱਗ ਰਿਹਾ, ਰੋਜ਼ ਨਿਊਜ਼ ਆ ਰਹੀਆਂ ਕਿ ਅੱਜ ਬਾਈਕ ਚੱਕਿਆ ਗਿਆ, ਐਕਟਿਵਾ ਚੱਕੀ ਗਈ ਜਾਂ ਸਨੈਚਿੰਗ ਹੋ ਰਹੀ ਆ, ਬਾਜ਼ਾਰਾਂ 'ਚ ਤੁਰੇ ਜਾਂਦੇ ਕੋਈ ਨਾ ਕੋਈ ਪਰਸ ਖੋਹ ਲਿੱਤਾ ਜਾਂਦਾ, ਦੁਕਾਨਾਂ ਤੇ ਚੋਰੀਆਂ ਹੋ ਰਹੀਆਂ ਔਰ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਜੇ ਉਹਨਾਂ ਨੇ ਸੌਣਾ ਹੀ ਹੈ ਤੇ ਆਪਣੇ ਘਰਾਂ 'ਚ ਜਾ ਕੇ ਸੌਣ, ਥਾਣਿਆਂ ਨੂੰ ਜਿੰਦੇ ਲਾ ਦੇਣ ਤੇ ਇਹਨਾਂ ਦੀ ਕੋਈ ਲੋੜ ਨਹੀਂ ਹੈ ਫਿਰ।
ਇੱਕ ਜਲੰਧਰ ਤੋਂ ਆਏ ਆ ਜੀ, ਮੱਥਾ ਟੇਕਣ ਆਏ ਆ, ਕੀ ਅਹ, ਸੋਚ ਲੈ ਕੇ ਜਾਣਗੇ ਆਪਣੇ?
ਇਹ ਸਾਡੇ ਕੋਲੋਂ ਦੇਖੋ ਕੀ ਇੰਪ੍ਰੈਸ਼ਨ ਲੈ ਕੇ ਜਾਣਗੇ ਸਾਡੇ ਨਕੋਦਰ ਦੇ ਵਿੱਚੋਂ। ਧਾਰਮਿਕ ਸਥਲ ਤੇ ਵੀ ਸੇਫ ਨਹੀਂ ਹੈ। ਮੱਥਾ ਟੇਕਣ ਆਇਆ ਬੰਦਾ ਕਿਸੇ ਭਾਵਨਾ ਨਾਲ ਆਇਆ ਔਰ ਆਂਦਿਆਂ ਨੂੰ ਬਾਹਰ ਆ ਕੇ ਪਤਾ ਲੱਗੇ ਜੀ ਸਾਡਾ ਬਾਈਕ ਹੀ ਨਹੀਂ ਹੈ। ਅਮਿਤ ਵਿਜ ਹੋਣਾ ਦਾ ਤਾਂ ਤੀਹ ਸੈਕਿੰਡ ਦੇ ਵਿੱਚ ਬਾਈਕ ਚੁੱਕ ਕੇ ਲੈ ਗਏ ਗਊਸ਼ਾਲਾ ਦੇ ਬਾਹਰੋਂ। ਸਿਰਫ ਇੱਕ ਪੇੜਾ ਪਾਣਾ ਸੀ, ਪੇੜਾ ਪਾ ਕੇ ਬਾਹਰ ਆ ਕੇ ਦੇਖਿਆ ਤਾਂ ਜੀ ਗਊਸ਼ਾਲਾ ਦੇ ਬਾਹਰ ਬਾਈਕ ਹੈ ਨਹੀਂ। ਉਹ ਹਾਲੇ ਤੱਕ ਉਹਦਾ ਕੋਈ ਸੁਰ ਪਤਾ ਨਹੀਂ ਹੈ।
ਇਹਨਾਂ ਦੀ ਕੰਪਲੀਟ ਹੋ ਗਈ ਜੀ ਪੁਲਿਸ?
ਹੱਲੇ ਕਿੱਥੇ ਜੀ, ਹੱਲੇ ਤਾਂ ਵਿਚਾਰੇ ਉਡੀਕਦੇ ਪਏ ਆ ਵੀ ਪੁਲਿਸ ਵਾਲਿਆਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਫੋਨ ਕਰੀ ਜਾਂਦੇ ਪਏ ਆ ਵੀ ਆ ਜਾਓ ਭਾਜੀ, ਇੱਥੇ ਹਾਲੇ ਤਾਂ ਕੋਈ ਵੜਿਆ ਨਹੀਂ ਹੈ।
ਜਾਣੀ ਕੰਪਲੀਟ ਕਰ ਚੁੱਕੇ ਪੁ- ਪੁਲਿਸ।
ਕੰਪਲੇਂਟ ਹਲੇ ਉਹਨਾਂ ਨੂੰ ਫੋਨ ਤੇ ਦੱਸਿਆ ਵੀ ਭਾਈ ਸਾਹਿਬ ਇੱਥੋਂ ਬਾਈਕ ਚੋਰੀ ਹੋ ਗਿਆ ਤਾਂ ਆ ਜਾਓ।
ਤੇ ਪੰਦਰਾਂ ਵੀਹ ਮਿੰਟ ਤੋਂ ਅਸੀਂ ਲਗਾਤਾਰ ਉਹਨਾਂ ਨੂੰ ਤਿੰਨ ਚਾਰ ਕਾਲ ਕਰ ਚੁੱਕੇ ਹਾਂ ਤੇ ਹਾਲੇ ਤੱਕ ਅੱਧੇ ਘੰਟੇ ਦੇ ਵਿੱਚ ਵਿੱਚ ਹਾਲੇ ਤੱਕ ਕਿਸੇ ਦੇ ਕੋਈ ਸੁਰ ਪਤਾ ਨਹੀਂ ਹੈ।
ਕੀ ਹੁਣ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਨੂੰ ਅਸੀਂ ਮੰਗ ਨਹੀਂ ਕਰ ਰਹੇ ਜੀ, ਪ੍ਰਸ਼ਾਸਨ ਨੂੰ ਤਾਂ ਅਸੀਂ ਚੇਤਾਵਨੀ ਦੇ ਰਹੇ ਹਾਂ ਕਿ ਜੇ ਤੁਸੀਂ ਇੱਦਾਂ ਦੀਆਂ ਚੋਰੀਆਂ ਤੋਂ ਨਿਜਾਤ ਨਹੀਂ ਦਿਵਾਉਣੀ, ਇੱਕ ਤਾਂ ਤੁਸੀਂ ਥਾਣੇ ਨੂੰ ਜਿੰਦਾ ਲਾ ਦਿਓ, ਦੂਸਰਾ ਨਹੀਂ ਤਾਂ ਅਸੀਂ ਕੱਲ੍ਹ ਤੋਂ ਅਸੀਂ ਚੌਂਕ ਦੇ ਵਿੱਚ ਬੈਠ ਕੇ, ਗੁਰੂ ਰਵਿਦਾਸ ਚੌਂਕ ਜਿਹੜਾ ਸਾਡਾ ਪਹਿਲਾਂ ਐਮ ਸੀ ਚੌਂਕ ਹੁੰਦਾ ਸੀ, ਉੱਥੇ ਬੈਠ ਕੇ ਅਸੀਂ ਦਰੀ ਵਿਛਾ ਕੇ ਮੁਜ਼ਾਹਰਾ ਕਰਾਂਗੇ ਸਰਕਾਰ ਦੇ ਖਿਲਾਫ ਵੀ ਔਰ ਲਾਅ ਐਂਡ ਆਰਡਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ।
ਇੱਕ ਮੋਟਰਸਾਈਕਲ ਕੁਝ ਦਿਨ ਪਹਿਲੇ ਚੱਕਿਆ ਗਿਆ, ਅਹ ਕੀ ਸਰ, ਕੀ ਨਾਂ ਤੁਹਾਡਾ? ਪਹਿਲਾਂ ਨਾਂ ਦੱਸਿਓ।
ਮੇਰਾ ਨਾਂ ਹੈਗਾ ਜੀ ਅਮਿਤ ਵਿਜ।
ਕੀ ਹੋਇਆ ਤੁਹਾਡੇ ਨਾਲ?
ਉਹ ਮੇਰੇ ਨਾਲ ਤਾਂ ਜੋ ਹੋਣਾ ਸੀ ਜੀ ਉਹ ਤਾਂ ਗਿਆ ਹੋ। ਮੈਂ ਤਾਂ ਬਸ ਦੱਸਣਾ ਉੱਥੇ ਕੀ ਹੈ ਜੀ, ਆਪਣੇ ਗਊਸ਼ਾਲਾ ਮੱਥਾ ਟੇਕਣ ਗਿਆ ਸੀ।
ਨਹੀਂ, ਫਿਰ ਵੀ ਇੱਕ ਵਾਰੀ ਦੱਸ ਦਿਓ ਨਾ ਸਾਨੂੰ ਸਾਡੇ ਦਰਸ਼ਕਾਂ ਨੂੰ।
ਹੁਣ ਮੈਨੂੰ ਤਾਂ ਪਹਿਲਾਂ ਕਹਿਣ ਲੱਗੇ ਆਪਣੇ ਆਪ ਦੇ ਆਂਦਾ ਕਿ ਮੈਂ ਧਾਰਮਿਕ ਸਥਾਨ ਦਾ ਨਾਮ ਲੈ ਰਿਹਾ ਕਿ ਜਿੱਥੇ ਚੋਰੀ, ਕਿਉਂਕਿ ਨਾਲ ਉਹ ਬਦਨਾਮੀ ਹੋ ਰਹੀ ਆ। ਪਰ ਅੱਧੇ ਮਿੰਟ ਦੇ ਵਿੱਚ ਮੋਟਰਸਾਈਕਲ ਮੇਰਾ ਚੱਕ ਕੇ ਲੈ ਗਏ। ਮੈਂ ਲੈ ਕੇ ਨਹੀਂ ਕੀਤੀ ਕਿਉਂਕਿ ਮੈਂ ਨਹੀਂ ਸੀ ਸਮਝਦਾ ਕਿ ਧਾਰਮਿਕ ਸਥਾਨ ਦਾ ਮੈਂ ਨਾਮ ਲਵਾਂ। ਪਰ ਲੇਕਿਨ ਹੁਣ ਸਾਡੇ ਸਾਹਮਣੇ ਹੀ ਮੱਥਾ ਟੇਕਣ ਆਏ ਸਾਡੇ ਵੀਰ ਹੁਣੀ, ਸਾਡਾ ਮੈਨੂੰ ਲੱਗਦਾ ਕਿ ਪੰਜ ਮਿੰਟ ਦੇ ਵਿੱਚ ਮੋਟਰਸਾਈਕਲ ਚੱਕ ਕੇ ਲੈ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਲਾਅ ਐਂਡ ਆਰਡਰ ਆ ਸਾਡਾ ਨਕੋਦਰ ਕੀ ਪੰਜਾਬ ਦੇ, ਚਲੋ ਨਕੋਦਰ 'ਚ ਨਹੀਂ, ਨਕੋਦਰ ਦੀ ਗੱਲ, ਰੋਜ਼ ਹੀ ਨਿੱਤ ਨਵੀਆਂ ਚੋਰੀਆਂ ਹੁੰਦੀਆਂ, ਮੋਟਰਸਾਈਕਲ ਚੱਕ ਹੁੰਦੇ ਆ, ਲੋਕਾਂ ਨੂੰ ਧਮਕੀਆਂ, ਫਰੌਤੀਆਂ, ਚੈਨਾਂ ਲਾ, ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ। ਲੇਕਿਨ ਜਿਹੜੀ ਪੁਲਿਸ ਗਾ ਉਹ ਕੁੰਭਕਰਨੀ ਨੀਂਦ ਸੁੱਤੀ ਪਈ ਆ। ਪਰ ਲੇਕਿਨ ਹੁਣ ਦੇਖੋ, ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਇੱਕ ਐਂਡ ਹੁੰਦਾ ਆ, ਪਰ ਇਹ ਜਿਹੜਾ ਆ ਹੁਣ ਐਂਡ we ਟੱਪ ਗਿਆ, ਹੁਣ ਸਾਡੇ ਕੋਲ ਬਰਦਾਸ਼ਤ ਕਰਨ ਦਾ ਮਾਦਾ ਨਹੀਂ। ਇਹ ਰੋਜ਼ ਰੋਜ਼ ਅਸੀਂ ਬਰਦਾਸ਼ਤ ਨਹੀਂ ਕਰਦੇ। ਅਸੀਂ ਇਹੀ ਸੁਣਨਾ ਕਿ ਜਿਹੜੇ ਸਾਡੇ ਹੀ ਨੁਕਸਾਨ ਹੋਇਆ ਤੇ ਅਸੀਂ ਆਪ ਹੀ ਜੇ ਉਹਨਾਂ ਨੂੰ ਲੱਭਣਾ ਤਾਂ ਫਿਰ ਅਸੀਂ ਇਹਨਾਂ ਨੂੰ ਕਰਨਾ ਕੀ ਹੈ? ਫਿਰ ਅਸੀਂ ਕਰਨਾ ਜੇ ਸਾਡਾ ਹੀ ਨੁਕਸਾਨ ਕਰਕੇ ਅਸੀਂ ਆਪ ਹੀ ਉਹਨਾਂ ਨੂੰ ਲੱਭਣਾ ਆ, ਤਾਂ ਫਿਰ ਅਸੀਂ ਜੇ ਆਪ ਹੀ ਲੱਭਣਾ ਤਾਂ ਫਿਰ ਅਸੀਂ ਆਪ ਲੱਭ ਹੀ ਲਵਾਂਗੇ। ਫਿਰ ਫਿਰ ਅਸੀਂ ਇਹਨਾਂ ਤੋਂ ਪ੍ਰਸ਼ਾਸਨ ਤੋਂ ਲੈਣਾ ਕਿ ਤਾਂ ਪ੍ਰਸ਼ਾਸਨ ਤੋਂ ਅਸੀਂ ਆਸ ਕੀ ਰੱਖਦੇ ਆ? ਇਹ ਚਾਹੁੰਦੇ ਕੀ ਆ ਕਿ ਹੁਣ ਇਹ ਚਾਹੁੰਦੇ ਹੈ ਕਿ ਜਿੱਦਾਂ ਜੋ ਯੂਪੀ ਬਿਹਾਰ 'ਚ ਹੋ ਰਹੀਆਂ ਅਸੀਂ ਗੋਲੀਆਂ ਚੱਲ ਰਹੀਆਂ ਉਹ ਇੱਥੇ ਚੱਲਣ, ਬੰਦੇ ਮਰਵਾਉਣੇ ਚਾਹੁੰਦੇ ਆ। ਲੋਕੀ ਤੇ ਅੱਗੇ ਆ ਪਰੇਸ਼ਾਨ ਆ, ਜਿਹਦਾ ਨੁਕਸਾਨ ਹੋ ਜਾਂਦਾ ਕਿੱਥੋਂ ਲੈਣੀ ਚੀਜ਼?
ਕੀ ਅਗਲਾ ਕਦਮ ਹੋਵੇਗਾ ਜੀ ਹੁਣ?
ਕਦਮ ਆ ਜਿਹੜਾ ਅਗਲਾ ਸਾਡੇ ਪ੍ਰਧਾਨ ਜੀ ਨੇ ਕਹਿ ਤਾ ਜੀ, ਜੇ ਤੇ ਇਸ ਗੱਲ ਨੂੰ ਸਾਨੂੰ ਕੋਈ ਸੈਟੀਸਫਾਈ ਉਹਦਾ ਆਨਸਰ ਦਿੰਦੇ ਠੀਕ ਆ, ਨਹੀਂ ਤਾਂ ਕੱਲ੍ਹ ਤੋਂ ਉਹਦਾ ਪ੍ਰੋਟੈਸਟ ਪ੍ਰੋਟੈਸਟ ਹੋਊਗਾ ਜੀ। ਪੂਰਾ ਸ਼ਹਿਰ ਲੈ ਕੇ, ਕੋਈ ਪਾਰਟੀ ਦਾ ਨਹੀਂ, ਸਾਰੇ ਸ਼ਹਿਰ ਦਾ ਜਿਹੜਾ ਪ੍ਰੋਟੈਸਟ ਹੋਊਗਾ ਉਹਦੇ ਵਿੱਚ ਬੈਠਾਂਗੇ ਚੌਂਕ ਦੇ ਵਿੱਚ।
ਬਹੁਤ ਹੀ ਮੰਦਭਾਗੀ ਖਬਰ ਕਵਾਂਗੇ। ਭਾਈ ਸਾਹਿਬ ਆਏ ਸੀ ਜਲੰਧਰ ਤੋਂ, ਮੱਥਾ ਟੇਕਣ ਆਏ ਆ ਦੇਵੀ ਤਲਾਬ ਮੰਦਿਰ, ਕੁਝ ਸਕਿੰਟਾਂ ਦੇ ਵਿੱਚ ਹੀ ਇਹਨਾਂ ਦਾ ਮੋਟਰਸਾਈਕਲ ਜਿਹੜਾ ਇੱਥੋਂ ਚੋਰੀ ਹੋ ਜਾਂਦਾ ਆ। ਮੰਗ ਮੰਗ ਤਾਂ ਨਹੀਂ ਕਵਾਂਗੇ ਕਿਉਂਕਿ ਬਾਰ-ਬਾਰ ਉਹੀ ਆ ਜਾਂਦਾ, ਪ੍ਰਸ਼ਾਸਨ ਤੋਂ ਕੀ ਮੰਗ ਕਰੀਏ। ਮੰਗ ਇਹਨਾਂ ਨੇ ਦੱਸ ਦਿੱਤੀ ਆ, ਜਿਹੜੇ ਧੀਰ ਸਾਹਿਬ ਬੈਠੇ ਆ, ਬੇਜ ਸਾਹਿਬ ਬੈਠੇ ਆ। ਤੋ ਜਲਦੀ ਤੋਂ ਜਲਦੀ ਜੇ ਇਦਾਂ ਦੀ ਨੱਥ ਨਾ ਇਹਨਾਂ ਨੂੰ ਪਾਈ ਗਈ ਤੇ ਹੋ ਸਕਦਾ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।